ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਸਾਡਾ ਬਾਪੂ ਨਾ ਉੱਥੇ ਮਰਨ ਵਰਤ ਤੇ ਬੈਠਾ ਹੈ, ਵੀ ਲੋਕ ਸੁੱਤੇ ਪਏ ਨੇ, ਵੀ ਹੁਣ ਤਾਂ ਜਾਗ ਜੋ। ਆਪਣੀ ਕੌਮ ਨੂੰ ਇਹ ਵੰਗਾਰ ਹੈਗੀ ਬਹੁਤ ਵੱਡੀ।
ਠੀਕ ਹੈ।
ਆ ਜਿਹੜੀਆਂ ਕੁਛ ਕੁ ਜਥੇਬੰਦੀਆਂ ਨਾ, ਕਦੇ ਡੀਸੀ ਦਫ਼ਤਰਾਂ ਮੂਹਰੇ, ਕਦੇ ਕਿਤੇ ਇੱਧਰ ਲਈ ਫਿਰਦੇ ਨੇ ਲੋਕਾਂ ਨੂੰ ਗੁੰਮਰਾਹ ਕਰਕੇ। ਇਹਨਾਂ ਤੋਂ ਬਚ ਕੇ ਆਪਾਂ ਯਾਰ ਉਸ ਬੰਦੇ ਦਾ ਸਾਥ ਦਈਏ ਜਿਹੜਾ ਸਾਡੇ ਹੱਕ ਲਈ ਮਰਨ ਵਰਤ ਤੇ ਬੈਠਾ ਹੈ ਖਨੌਰੀ ਬਾਰਡਰ ਤੇ।
ਠੀਕ ਹੈ।
ਐਦੋਂ ਜੇ ਇਹੀ ਜਿਹੀ ਕੋਈ ਘਟਨਾ ਘਟ ਗਈ, ਐਦੋਂ ਮਾੜੀ ਗੱਲ ਵੀ ਸਾਡੇ ਵਾਸਤੇ ਕੀ ਹੋਊਗੀ ਫਿਰ?
ਠੀਕ ਹੈ, ਬਚ ਜੂ ਜਾਨ?
ਹਾਂ ਜੀ।
27 ਦਿਨ ਹੋ ਗਏ।
ਹਾਂ ਜੀ, ਇਕੱਠੇ ਹੋ ਜੀ, ਬਚ ਜੇ।
ਕਿਉਂ, ਬਚ ਜੂ ਜਾਨ ਬਾਈ? 27 ਦਿਨ ਹੋ ਗਏ।
ਜਾਨ ਬਚਣਾ ਤਾਂ ਹੁਣ ਮੁਸ਼ਕਲ ਆਈ ਮੇਰੇ ਹਿਸਾਬ 'ਚ ਤਾਂ ਨਹੀਂ, ਉਹਦਾ ਸਰੀਰ ਰਿਕਵਰ ਹੋਣ ਤੋਂ ਹੁਣ ਕੰਮ ਛੱਡਦਾ ਜਾਂਦਾ।
ਠੀਕ।
ਉਹਦਾ ਜਿਹੜੀ ਕੱਲ ਦੀ ਖਬਰ ਹੈ ਵੀ ਡਾਕਟਰਾਂ ਦੀ ਰਿਪੋਰਟ ਹੈ ਵੀ ਅੰਦਰੋਂ ਸਰੀਰ ਨੂੰ ਉਹਦਾ ਸਰੀਰ ਇਹ ਖਾਣ ਲੱਗ ਗਿਆ ਹੁਣ। ਰੁਲਦੂ ਮਾਨਸਾ ਬਕਵਾਸ ਮਾਰੀ ਜਾਂਦਾ ਬੈਠਾ ਉੱਥੇ, ਉੱਥੇ ਜਾ ਕੇ ਤਾਂ ਦੇਖ ਬੈਠ ਗਿਆ 4 ਦਿਨ। ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਹੋ ਤੁਸੀਂ। ਆ ਤੇਰੇ ਪਿੰਡ ਦੇ ਨੇ ਵੀਡੀਓ ਪਾਈ ਹੋਈ ਹੈ, ਦੇਖ ਲੈ ਉਹਨੂੰ ਕੀ ਕਹਿੰਦੇ ਨੇ ਲੋਕ ਤੈਨੂੰ, ਉਹ ਤੇਰੇ ਤੇ ਲਾਹਨਤਾਂ ਪਾ ਰਹੇ ਨੇ ਉਹ ਲੋਕ।
ਅੱਛਾ, ਮਾਨਸਾ ਦੇ ਨੇ ਪਾਈ ਹੈ?
ਹਾਂ ਜੀ ਹਾਂ, ਮਾਨਸਾ ਦੇ ਲਵੇ ਅਸਾਈ ਵਾਲਾ ਪਤਾ ਨਹੀਂ ਕਿਹੜਾ ਪਿੰਡ ਆ, ਉੱਥੋਂ ਪਾਈ ਆ ਉਹਨਾਂ ਨੇ।
ਠੀਕ ਹੈ।
ਹਾਂ ਜੀ, ਉਹ ਲਾਹਨਤਾਂ ਪਾ ਰਹੇ ਨੇ ਵੀ ਤੂੰ ਬਕਵਾਸ ਬਾਣੀ ਇਹ ਬੰਦ ਕਰ ਦੇ ਜਿਹੜਾ ਤੂੰ।
ਉਹ ਰੋਜ਼ ਕੂਕਦੇ ਨੇ ਵਿਚਾਰੇ ਵੀ ਆਓ, ਇਹ ਸਮਾਂ ਉਹਨਾਂ ਨੂੰ ਕਹਿੰਦੇ ਨੇ ਦਫਾ ਲਾਉਂਦੇ ਨੇ, ਉਹ ਐਂ ਕਰਦੇ ਨੇ, ਉਹ ਫਲਾਣਾ ਕਰਦੇ ਨੇ।
ਦੋਸਤੋ, ਛਾਜਲੀ ਨਗਰ ਦੇ ਸਮਰੋਹ ਪੱਤੀ ਕਿਸਾਨ ਭਰਾਵਾਂ ਨੇ ਅੱਜ ਇਕੱਠੇ ਹੋਏ ਨੇ, ਗੱਲਬਾਤ ਕਰਦੇ ਆਂ। ਬਾਈਆਂ ਨੇ ਕਈ ਫੋਨ ਕਰੇ ਸੀ, ਬੁਲਾਇਆ ਗਾ, ਇਕੱਠੇ ਹੋਏ ਨੇਗੇ ਕਿਸਾਨ ਭਰਾ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਸਾਡਾ ਬਾਪੂ ਨਾ ਉੱਥੇ ਮਰਨ ਵਰਤ ਤੇ ਬੈਠਾ ਹੈ, ਵੀ ਲੋਕ ਸੁੱਤੇ ਪਏ ਨੇ।
ਫਿਰ ਤੁਸੀਂ ਗਏ ਬਾਰਡਰ ਤੇ?
ਹਾਂਜੀ ਹਾਂ, ਅਸੀਂ ਜਾ ਕੇ ਆਏ, ਦੋ ਵਾਰੀ ਜਾਏ, ਪਹਿਲਾਂ ਵੀ ਸਾਡਾ ਸਾਥ ਹੈ ਉਧਰ, ਹੁਣ ਵੀ ਅਸੀਂ ਸ਼ਾਇਦ ਕੱਲ ਨੂੰ ਵਗ ਜਾਈਏ ਫੇਰ ਦੁਬਾਰੇ।
ਠੀਕ ਹੈ, ਕੀ ਲੈ ਕੇ ਜਾਓਗੇ?
ਅਸੀਂ ਕੋਈ ਬੱਸ ਗੱਡੀ ਜਿਹੋ ਜਿਹਾ ਕੋਈ ਪ੍ਰੋਗਰਾਮ ਹੋਇਆ ਬੰਦਿਆਂ ਦੇ ਹਿਸਾਬ ਨਾਲ, ਉਹੋ ਜਿਹਾ ਸਾਧਨ ਕਰਕੇ ਜਾਵਾਂਗੇ ਜੀ।
ਠੀਕ ਹੈ, ਪਹਿਲਾਂ ਵੀ ਬੱਸ ਗਈ ਸੀ ਹਨਾ ਤੁਹਾਡਾ?
ਹਾਂ ਜੀ, ਬੱਸ ਗਈ ਤੀ, ਉਦੋਂ ਪਹਿਲਾਂ ਅਸੀਂ ਟਰਾਲੀਆਂ ਲੈ ਕੇ ਗਏ ਤੇ ਫਿਰ ਅਸੀਂ ਗੱਡੀ 'ਚ ਗਏ, ਉਦੋਂ ਬਾਅਦ ਜਾਂਦੇ ਰਹਿੰਦੇ ਅਸੀਂ।
ਠੀਕ ਹੈ, ਪਰ ਉਹਨੇ ਕਿਸਾਨ ਤੁਹਾਡੇ ਵਾਲੀ ਗੱਲ ਹੈ, ਉਹਨੇ ਨਹੀਂ ਜਾ ਰਹੇ।
ਜਾ ਨਹੀਂ ਰਹੀ ਉਧਰ ਨੂੰ, ਪਤਾ ਨਹੀਂ ਕੀ ਕਿਸਾਨਾਂ ਦਾ ਕੁਛ ਤਾਂ ਇਹ ਹੋ ਰਿਹਾ ਜੀ। ਸਾਡੇ ਜਿਹੜੇ ਰੋਜ਼ ਦੇ ਇਹਨਾਂ ਦੇ ਹਨਾ, ਕਦੇ ਉੱਥੇ ਡੀਸੀ ਦਫ਼ਤਰ ਮੂਹਰੇ ਲੈ ਗਏ ਚਾਰ ਬੰਦਿਆਂ ਨੂੰ, ਕਦੇ ਉੱਥੇ, ਇਹਨਾਂ ਨੇ ਉਹ ਪਾਸੋਂ ਇਹਨਾਂ ਨੂੰ ਤੰਗ ਕਰ ਰੱਖਿਆ। ਕੋਈ ਇਹੋ ਜਿਹਾ ਮੋਰਚਾ ਨਹੀਂ ਲਾਉਂਦੇ ਵੀ ਜਿੱਥੇ ਕੇਰਾਂ ਬਹਿ ਕੇ ਉਹਨੂੰ ਫਤਿਹ ਕਰਕੇ ਵਾਪਸ ਆਉਣ ਘਰ ਨੂੰ।
ਠੀਕ ਹੈ।
ਹੁਣ ਜਿਵੇਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਨੇ, ਠੀਕ ਹੈ, ਉਹਨਾਂ ਦਾ ਇੱਕ ਪਾਸਾ ਤਾਂ ਹੈਗਾ ਨਾ, ਗੱਲ ਜਾਂ ਉਧਰ ਲੱਗੂਗੀ ਜਾਂ ਉਧਰ ਲੱਗੂਗੀ, ਇੱਕ ਸਿਰੇ ਤਾਂ ਲੱਗੂਗੀ ਗੱਲ।
ਠੀਕ ਹੈ।
ਉੱਥੋਂ ਸਾਨੂੰ ਕੋਈ ਨਾ ਕੋਈ ਜਿੱਤ ਪ੍ਰਾਪਤ ਤਾਂ ਵੀ ਹੋਊਗੀ ਹੀ ਹੋਊਗੀ ਸਾਡੀ। ਤੁਸੀਂ ਹਾਲ ਦੇਖ ਲਓ ਕੀ ਹੈ, ਜਾਣਾ ਤਾਂ ਇੱਧਰ ਆ, ਜਾਂਦੇ ਨੇ ਪੁੱਠੇ ਪਾਸੇ, ਕਿਸਾਨਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ ਹਾਲ ਦੇ ਵਿੱਚ ਇਹ।
ਅੱਛਾ।
ਹਾਂਜੀ ਹਾਂ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਾਈ?
ਹਾਂਜੀ, ਅਸੀਂ ਤਾਂ ਕਹਿੰਦੇ ਵੀ ਸਾਰੇ ਇਕਜੁੱਟ ਹੋ ਜਾਓ, ਉੱਥੇ ਜਾਓ ਸਾਰੇ ਬਾਰਡਰ ਤੇ।
ਠੀਕ ਹੈ, ਹੁਣ ਇਕਜੁੱਟ ਹੈ ਨਹੀਂ ਗੇ?
ਨਹੀਂ, ਹਲੇ ਤਾਂ ਨਹੀਂ ਹੋਏ ਜੀ। ਜੇ ਹੋ ਜਾਣ ਚੰਗੀ ਗੱਲ ਹੈ, ਕਿਸਾਨਾਂ ਦਾ ਕੁਛ ਨਾ ਕੁਛ ਬਣ ਜੇ, ਜਿੱਤ ਪ੍ਰਾਪਤ ਹੋ ਜੇ, ਨਾਲੇ ਉਹ ਬਜ਼ੁਰਗ ਦੀ ਜਾਨ ਬਚ ਜੇ।
ਠੀਕ ਹੈ, ਬਚ ਜੂ ਜਾਨ?
ਹਾਂ ਜੀ।
27 ਦਿਨ ਹੋ ਗਏ।
ਹਾਂ ਜੀ, ਇਕੱਠੇ ਹੋ ਜੀ, ਬਚ ਜੇ।
ਕਿਉਂ, ਬਚ ਜੂ ਜਾਨ ਬਾਈ? 27 ਦਿਨ ਹੋ ਗਏ।
ਜਾਨ ਬਚਣਾ ਤਾਂ ਹੁਣ ਮੁਸ਼ਕਲ ਆਈ ਮੇਰੇ ਹਿਸਾਬ 'ਚ ਤਾਂ ਨਹੀਂ, ਉਹਦਾ ਸਰੀਰ ਰਿਕਵਰ ਹੋਣ ਤੋਂ ਹੁਣ ਕੰਮ ਛੱਡਦਾ ਜਾਂਦਾ।
ਉਹਦਾ ਜਿਹੜੀ ਕੱਲ੍ਹ ਦੀ ਖਬਰ ਹੈ ਵੀ ਡਾਕਟਰਾਂ ਦੀ ਰਿਪੋਰਟ ਹੈ ਵੀ ਅੰਦਰੋਂ ਸਰੀਰ ਨੂੰ ਉਹਦਾ ਸਰੀਰ ਇਹ ਖਾਣ ਲੱਗ ਗਿਆ ਹੁਣ।
ਇਹ ਫਿਰ ਤੇਰੇ ਮਾਨਸਾ, ਰੁਲਦੂ ਮਾਨਸਾ ਜਾਂ ਹੋਰ, ਉਹ ਤਾਂ ਸਮਾਂ ਕਹਿੰਦੇ ਵੀ ਆਪਦੀ ਸਜ਼ਾ ਆਪ ਭੁਗਤੇ, ਆਪ ਇਹਨੇ ਪੰਗਾ ਲਿਆ।
ਉਹਦਾ ਬਕਵਾਸ ਬਾਣੀ ਕਰਦੇ ਨੇ, ਬਕਵਾਸ ਮਾਰਦੇ ਨੇ ਉਹ। ਇਹਨਾਂ ਗੱਲਾਂ 'ਚ ਕੀ ਸੱਚਾਈ ਹੈ? ਕੀ ਤੁਸੀਂ ਨੇ ਦੱਸ ਤਾਂ ਦਿਓ ਵੀ ਸਾਡੇ ਵਾਸਤੇ ਕੀ ਖੱਟ ਕੇ ਦਿੱਤਾ ਅੱਜ ਤੱਕ ਕਿਸਾਨਾਂ ਵਾਸਤੇ? ਤੁਸੀਂ ਪਹਿਲਾਂ ਮੋਰਚਾ ਲਾਇਆ, ਅਜਮੇਰ ਸਿੰਘ ਲੱਖੋਵਾਲ, ਬਲਵੀਰ ਸਿੰਘ ਰਾਜੇਵਾਲ ਨੇ ਕੀ ਖੱਟ ਕੇ ਲੈ ਕੇ ਆਏ ਤੇ ਆਟਾ ਤੇ ਗੁੜ ਵੇਚ ਕੇ ਆ ਗਏ ਤੇ ਤੁਸੀਂ ਉੱਥੋਂ। ਆਹੀ ਕੁਝ ਤੁਸੀਂ ਕਰਦੇ ਫਿਰਦੇ ਹੋ। ਇਹ ਜਿਹੜਾ ਰੁਲਦੂ ਮਾਨਸਾ ਬਕਵਾਸ ਮਾਰੀ ਜਾਂਦਾ ਬੈਠਾ ਉੱਥੇ, ਉੱਥੇ ਜਾ ਕੇ ਤਾਂ ਦੇਖ ਬੈਠ ਗਿਆ ਚਾਰ ਦਿਨ, ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਹੋ ਤੁਸੀਂ। ਆ ਤੇਰੇ ਪਿੰਡ ਦੇ ਨੇ ਵੀਡੀਓ ਪਾਈ ਹੋਈ ਹੈ, ਦੇਖ ਲੈ ਉਹਨੂੰ ਕੀ ਕਹਿੰਦੇ ਨੇ ਲੋਕ ਤੈਨੂੰ, ਉਹ ਤੇਰੇ ਤੇ ਲਾਹਨਤਾਂ ਪਾ ਰਹੇ ਨੇ ਉਹ ਲੋਕ।
ਅੱਛਾ, ਮਾਨਸਾ ਦੇ ਨੇ ਪਾਈ ਹੈ?
ਹਾਂ ਜੀ ਹਾਂ, ਮਾਨਸਾ ਦੇ ਲਵੇ ਅਸਾਈ ਵਾਲਾ ਪਤਾ ਨਹੀਂ ਕਿਹੜਾ ਪਿੰਡ ਆ, ਉੱਥੋਂ ਪਾਈ ਆ ਉਹਨਾਂ ਨੇ।
ਠੀਕ ਹੈ।
ਹਾਂਜੀ, ਉਹ ਲਾਹਨਤਾਂ ਪਾ ਰਹੇ ਨੇ ਵੀ ਤੂੰ ਬਕਵਾਸ ਬਾਣੀ ਇਹ ਬੰਦ ਕਰ ਦੇ ਜਿਹੜਾ ਤੂੰ ਬੋਲ ਰਿਹਾ ਜਿਹੜਾ ਕੁਛ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਇਕੱਠੇ ਹੋ, ਕੁਛ ਨਾ ਕੁਛ ਬਣੇ।
ਠੀਕ ਹੈ।
ਹੈਂ, ਉਹ ਰੋਜ਼ ਕੂਕਦੇ ਨੇ ਵਿਚਾਰੇ ਵੀ ਆਓ, ਇਹ ਸਮਾਂ ਉਹਨਾਂ ਨੂੰ ਕਹਿੰਦੇ ਨੇ ਦਫਾ ਲਾਉਂਦੇ ਨੇ, ਉਹ ਐਂ ਕਰਦੇ ਨੇ, ਉਹ ਫਲਾਣਾ ਕਰਦੇ ਨੇ।
ਨਾਲੇ ਉੱਥੇ ਕਿਹੜਾ ਉਹਦੇ ਮੁੰਡੇ ਦਾ ਵਿਆਹ ਵੀ ਤੁਹਾਨੂੰ ਕਾਰਡ ਦੇਣ ਆਉਣਗੇ, ਫੇਰ ਜਾਓਗੇ ਤੁਸੀਂ।
ਹਾਂਜੀ।
ਉਹਨਾਂ ਦੇ ਕਿਹੜਾ ਮੁੰਡੇ ਦਾ ਵਿਆਹ ਵੀ ਇਹਨਾਂ ਨੂੰ ਕਾਰਡ ਦੇਣ ਆਉਣਗੇ, ਫੇਰ ਜਾਣਗੇ ਜੀ ਉੱਥੇ। ਇਹਦਾ ਕਿਸਾਨਾਂ ਦਾ ਮਸਲਾ, ਉਹੀ 12 ਮੰਗਾਂ ਨੇ ਜਿਹੜੀਆਂ ਪਹਿਲਾਂ ਤੋਂ ਚੱਲਦੀਆਂ ਨੇ, ਦਿੱਲੀ ਮੋਰਚੇ ਦੀਆਂ ਮੰਗਾਂ ਨੇ, ਸਰਕਾਰ ਨੇ ਲਾਗੂ ਨਹੀਂ ਕਰੀਆਂ, ਉਹਦੇ ਸੰਬੰਧ 'ਚ ਉਹਨਾਂ ਦਾ ਸਹੀ ਧਰਨਾ ਲੱਗਿਆ ਹੋਇਆ ਹੈ। ਇਹ ਗਲਤ ਨੇ ਉੱਥੇ ਜਿਹੜੇ ਇਹ ਉਹਨਾਂ ਨੂੰ ਗਲਤ ਠਹਿਰਾ ਨੇ, ਇਹ ਗਲਤ ਨੇ ਉੱਥੇ।
ਠੀਕ ਹੈ।
ਇਹ ਗਲਤ ਨੇ ਉੱਥੇ, ਉਹ ਸਹੀ ਨੇ ਧਰਨਾ ਲਾ ਰੱਖਿਆ ਅਗਲੇ ਨੇ, ਮੰਗਾਂ ਖਾਤਰ ਲਾਇਆ, ਸਾਡੀਆਂ ਜੱਟਾਂ ਦੀਆਂ ਮੰਗਾਂ ਨੇ ਉਹ।
ਬਿਲਕੁਲ।
ਮਜ਼ਦੂਰਾਂ ਤੇ ਜੱਟਾਂ ਦੀਆਂ ਮੰਗਾਂ।
ਜੀ ਕਾਮਰੇਡ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਕਿੰਨੇ ਲੋਕ ਮਤਲਬ ਇਕੱਠੇ ਹੋ ਕੇ ਸਾਰੇ ਦੇ ਸਾਰੇ ਜਾਣ।
ਠੀਕ ਹੈ।
100% ਬੰਦੇ ਨੂੰ ਜਾਣਾ ਚਾਹੀਦਾ। ਕਿਹੜਾ ਬੰਦਾ ਇੱਥੇ ਨਹੀਂ ਜਾਊਗਾ, ਉਹ ਜੱਟ ਕਹਾਉਣ ਦੇ ਹੱਕਦਾਰ।
ਠੀਕ ਹੈ। ਇਹ ਜਿਵੇਂ ਤੁਸੀਂ ਵੀ ਕਾਮਰੇਡ 'ਚ ਸਾਰੀ ਉਮਰ ਲੰਘਾਈ ਹੈ ਤੇ ਰੁਲਦੂ ਮਾਨਸਾ ਵੀ ਕਹਿੰਦਾ ਮੈਂ ਕਾਮਰੇਡ ਹਾਂ, ਪਰ
ਕਾਮਰੇਡ ਨਹੀਂ ਹੈਗਾ, ਉਹ ਲਟੇਰਾ ਹੈ।
ਅੱਛਾ।
ਕਾਮਰੇਡ ਨਹੀਂ ਹੈਗਾ, ਉਹ ਤਾਂ ਲਟੇਰਾ ਹੈਗਾ।
ਠੀਕ ਹੈ।
ਹਾਂ।
ਅਸੀਂ ਤਾਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸਾਰੇ ਭੈਣ ਭਾਈਆਂ ਨੂੰ, ਕੋਈ ਵੀ ਜਥੇਬੰਦੀ ਹੈ ਨਾ, ਕੋਈ ਵੀ ਕਿਸੇ ਧਰਮ ਨਾਲ ਸੰਬੰਧ ਰੱਖਦਾ, ਹਿੰਦੂ, ਮੁਸਲਮਾਨ, ਸਿੱਖ, ਕੋਈ ਵੀ ਆ, ਉਹ ਉਹਨਾਂ ਕਿਸਾਨਾਂ ਦਾ ਸਾਥ ਦੇਣ ਜਿਹੜੇ ਉੱਥੇ ਬਾਰਡਰਾਂ ਤੇ ਡਟੇ ਹੋਏ ਨੇ। ਉਹਨਾਂ ਦੀ ਹਮਾਇਤ ਕਰਕੇ ਇਸ ਅੰਦੋਲਨ ਨੂੰ ਅਸੀਂ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਬਾਪੂ ਦੀ ਜਾਨ ਜੇ ਹੋ ਸਕਦਾ ਅਸੀਂ ਬਚਾ ਸਕੀਏ ਤਾਂ ਬਚਾਈਏ ਅਸੀਂ। ਨਾ ਸਰਟੀਫਿਕੇਟ ਤਾਂ ਮਿਲਣੀ ਮਿਲਣੇ ਨੇ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਜਿਹੜੇ ਬੈਠੇ ਨੇ ਉਹਨਾਂ ਨੂੰ ਤਾਂ ਆਪਾਂ ਨੂੰ ਪਤਾ ਵੀ ਕਿਹੜਾ ਸਰਟੀਫਿਕੇਟ ਮਿਲਣਾ ਹੈ। ਜਿਹੜੇ ਨਹੀਂ ਜਾਣਗੇ ਉਹ ਵੀ ਆਪਾਂ ਹੁਣ ਐਡਾ ਬੋਲਾ ਤਾਂ ਕੋਈ ਨਹੀਂ ਹੈਗਾ ਵੀ ਇਹਨਾਂ ਨੂੰ ਕਿਹੜਾ ਸਰਟੀਫਿਕੇਟ ਮਿਲਣਾ ਹੈ। ਇਹ ਤਾਂ ਆਪਾਂ ਸਾਰੇ ਸਮਝਦੇ ਹਾਂ। ਸਰਟੀਫਿਕੇਟ ਦੋ ਤਰ੍ਹਾਂ ਨੂੰ ਮਿਲਣਗੇ।
ਠੀਕ ਹੈ।
ਉਹ ਆਪਾਂ ਨੂੰ ਪਤਾ ਹੀ ਆ ਵੀ ਕਿਹੜੇ ਕਿਹੜੇ ਮਿਲਣੇ ਨੇ ਸਾਰੇ, ਇਸ ਗੱਲ ਨੂੰ ਧਿਆਨ 'ਚ ਰੱਖਦੇ ਆਪਾਂ ਜਾਣਦੇ ਹਾਂ ਸਾਰਾ ਕੁਝ।
ਇਹ ਪੰਜਾਬੀਆਂ ਦਾ ਇਸ ਤਰ੍ਹਾਂ ਦਫਾੜ ਹੋਣਾ, ਕਿਸਾਨਾਂ ਦਾ ਖਾਸ ਕਰਕੇ,
ਸਭ ਤੋਂ ਮੰਦਭਾਗੀ ਗੱਲ ਆਈ ਇਹ, ਐਦੂੰ ਮੰਦਭਾਗੀ ਹੋਏ ਨਹੀਂ ਸਕਦੀ ਵੀ ਅਸੀਂ ਆਪਦੇ ਮੁੱਦੇ ਤੇ ਇੱਕ ਨਹੀਂ ਹੋ ਸਕਦੇ ਜਦੋਂ।
MSP ਉਹੀ ਹੈ ਜਿਹੜੀ ਠੀਕ ਹੈ, ਜਿਹੜੀ ਉੱਥੇ
ਉਹੀ 12 ਮੰਗਾਂ ਉਹੀ ਨੇ ਜੀ। ਉਹੀ ਨੇ। ਇਹ ਵੀ ਵਿੱਚ ਹੀ ਉੱਥੇ ਧੱਕੇ ਖਾ ਕੇ ਆਏ ਨੇ ਪਹਿਲਾਂ ਜਿਹੜੇ ਉਹ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ ਹੁਣ।
ਪਹਿਲਾਂ ਗਏ ਤੇ ਹੁਣ ਕਿਉਂ ਨਹੀਂ ਜਾਂਦੇ?
ਹਾਂ, ਹੁਣ ਦੱਸੋ ਵੀ ਕੀ ਹੋ ਗਿਆ। ਉੱਥੇ ਕਿਹੜਾ ਡੱਲੇਵਾਲ ਦੇ ਮੁੰਡੇ ਦਾ ਜਾਂ ਪੋਤੇ ਦਾ ਵਿਆਹ ਵੀ ਉਹਦੇ 'ਚ ਤੁਹਾਨੂੰ ਕਾਰਡ ਨਹੀਂ ਦਿੱਤਾ ਇਹਨਾਂ ਨੇ, ਤੁਸੀਂ ਨਾਰਾਜ਼ਗੀ ਦਿਖਾ ਰਹੇ ਹੋ।
ਮੰਗਾਂ ਤਾਂ ਉਹੀ ਕਿਸਾਨਾਂ ਦੀਆਂ ਨੇ ਇਹ।
ਸਹੀ ਸਹੀ ਗੱਲਾਂ ਕੀਤੀਆਂ ਨੇ।
ਹਾਂ ਮਿੱਠੂ, ਜਾਵੇਂਗਾ ਦੁਬਾਰੇ?
ਹਾਂਜੀ ਹਾਂ, ਜਾਵਾਂਗੇ।
ਕਦੋਂ?
ਕਿਸਾਨਾਂ ਦਾ ਧਰਨਾ ਹੈ ਜੀ, ਕਿਸਾਨਾਂ ਦੇ ਧਰਨੇ ਜਾਵਾਂਗੇ, ਕਿਉਂ ਨਹੀਂ ਜਾਵਾਂਗੇ? ਜਾਵਾਂਗੇ।
ਠੀਕ ਹੈ। ਪਹਿਲਾਂ ਵੀ ਗਏ ਹੋ?
ਪਹਿਲਾਂ ਵੀ ਗਏ ਆ, ਉੱਥੇ ਹੀ ਤੇ ਜਾਏ 10 ਵਾਰੀ।
ਅੱਛਾ, 10 ਵਾਰੀ ਜਾਏ।
ਪਹਿਲਾਂ ਵੀ ਜਾਏ, ਹੁਣ ਵੀ ਜਾਵਾਂਗੇ, ਫਿਰ ਵੀ ਜਾਵਾਂਗੇ, ਜਾਂਦੇ ਹੀ ਰਹਾਂਗੇ।